ਜੰਡਿਆਲਾ ਗੁਰੂ ਪੁਲਿਸ ਨੇ ਇੱਕ ਨ/ਸ਼ਾ ਤਸ/ਕ/ਰ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ। ਆਕਾਸ਼ਦੀਪ ਬਿੱਲੀ ਨਾਂ ਦਾ ਇਹ ਨ/ਸ਼ਾ ਤਸ/ਕ/ਰ, ਜੋ ਕਿ ਤਲਵੰਡੀ ਡੋਗਰਾ ਪਿੰਡ ਦਾ ਰਹਿਣ ਵਾਲਾ ਹੈ, ਤਿੰਨ ਚਾਰ ਦਿਨ ਪਹਿਲਾਂ ਹੀ ਜ਼ਮਾਨਤ ਤੇ ਬਾਹਰ ਆਇਆ ਸੀ। ਦੋਸ਼ੀ ਪਾਸੋਂ ਪੰਜ ਗ੍ਰਾਮ ਹੈਰੋਇਨ, ਤਿੰਨ ਮੋਬਾਈਲ ਫੋਨ ਅਤੇ ਇੱਕ ਐਕਟਿਵਾ ਸਕੂਟੀ ਬਰਾਮਦ ਕੀਤੀ ਗਈ। ਇਸ ਸੰਬੰਧੀ ਐਸਐਚਓ ਹਰਚੰਦ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ।
ਉਹ ਜੀ ਇਹ ਆਕਾਸ਼ਦੀਪ ਸਿੰਘ ਬਿੱਲੀ ਆ ਅ, ਤਲਵੰਡੀ ਡੋਗਰਾਂ ਦਾ। ਇਹ ਅਜੇ ਤਿੰਨ ਚਾਰ ਦਿਨ ਪਹਿਲਾਂ ਹੀ ਬੇਲ ਆਊਟ ਹੋਇਆ ਸੀਗਾ ਤੇ ਸਾਨੂੰ ਇਹਦੀ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਫੇਰ ਆਉਂਦਿਆਂ ਸਾਰ ਹੀ ਨਸ਼ਾ ਤਸਕਰੀ 'ਚ ਲੱਗ ਗਿਆ ਵਾ। ਅਸੀਂ ਸੋਰਸ ਲਾ ਕੇ ਕੱਲ੍ਹ ਇਹਨੂੰ ਮੌਕੇ ਤੋਂ ਫੜ ਲਿਆ ਵਾ ਰੰਗੇ ਹੱਥੀਂ। ਇਹਦੇ ਤੋਂ ਪੰਜ ਗ੍ਰਾਮ ਹੈਰੋਇਨ, ਤਿੰਨ ਮੋਬਾਈਲ, ਇੱਕ ਐਕਟਿਵਾ ਬਰਾਮਦ ਕੀਤੀ ਆ। ਇਹਦੀ ਪੁੱਛਗਿੱਛ ਦੌਰਾਨ ਇਹਨੇ ਦੱਸਿਆ ਸੀ ਕਿ ਮੈਂ ਅ, ਫਲਾਣੇ ਬੰਦਿਆਂ ਤੋਂ ਲੈ ਕੇ ਆਇਆ ਵਾਂ। ਉਹ ਵੀ ਅਸੀਂ ਦੋ ਬੰਦੇ ਫੜ ਲਏ ਆ। ਜਿਨ੍ਹਾਂ ਨੂੰ ਦੇਣ ਜਾ ਰਿਹਾ ਸੀਗਾ, ਉਹ ਜਿਹੜੇ ਦੋ ਅਸੀਂ ਨੋਮੀਨੇਟ ਕਰ ਲਏ ਆ ਤੇ ਇਹ ਪੂਰਾ ਜਿਹੜਾ ਮੋਡਿਊਲ ਆ, ਉਹ ਅਸੀਂ ਐਫ ਆਈ ਆਰ ਦਰਜ ਕਰਕੇ ਕਾਬੂ ਕਰ ਲਿਆ ਵਾ। ਇਹਦੇ ਤੇ ਪਹਿਲਾਂ ਵੀ ਮੁਕੱਦਮੇ ਹੈਗੇ ਆ। ਇੱਕ ਵੈਪਨਾਂ ਦੀ ਖਰੀਦੋ ਫਰੋਖਤ ਦਾ ਮੁਕੱਦਮਾ ਹੈਗਾ ਵਾ, ਇਹ ਨਸ਼ੇ ਦੇ ਵੀ ਪਰਚੇ ਹੈਗੇ ਆ ਤੇ ਜਿਹੜਾ ਵੈਪਨਾਂ ਵਾਲਾ ਮੁਕੱਦਮਾ, ਉਹਦੇ ਚੋਂ ਇਹ ਜ਼ਮਾਨਤ ਤੇ ਆਇਆ ਵਾ।